ਤੇ ਮੈਂ ਤੇ ਲੱਖੋਵਾਲ ਸਾਹਿਬ ਪੰਧੇਰ ਸਾਹਿਬ ਨੂੰ ਮਿਲੇ ਸੀ ਤੇ ਸਾਡੇ ਨਾਲ ਕੋਈ ਲਗਭਗ ਤਿੰਨ ਵਾਰ ਮੀਟਿੰਗਾਂ ਕੀਤੀਆਂ ਪੰਧੇਰ ਸਾਹਿਬ ਨੇ। ਅਸੀਂ ਮੋਹਰੇ ਗੱਲ ਰੱਖਦੇ ਰਹੇ ਬੱਤੀਆਂ ਦੇ ਵਿੱਚ ਵੀ ਉਹ ਮਿਲਣਾ ਚਾਹੁੰਦੇ ਆ ਭਾਈ, ਤੁਹਾਨੂੰ 13 ਦੀ ਕਾਲ ਵਾਸਤੇ ਸੱਦਾ ਦੇਣ ਲਈ, ਵੀ ਜੇ ਤੁਸੀਂ ਐਦਾਂ ਸੱਦਾ ਉਹਨੇ ਸਾਨੂੰ ਦਿੱਤਾ ਵੀ ਸਾਡੇ ਵੱਲੋਂ ਤੁਸੀਂ ਵੀ ਸੱਦਾ ਦਿਓ ਤੇ ਅਸੀਂ ਵੀ ਆ ਕੇ ਸੱਦਾ ਦੇਣਾ ਚਾਹੁੰਦੇ ਆ। ਪਰ ਉਹਨੇ ਜਿਹੜੇ ਸਾਡਾ SKM ਸੀਗਾ, ਉਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ। ਉਹ ਕਹਿੰਦੇ ਆਪਣੀ 16 ਦੀ ਕਾਲ ਨੂੰ ਤਕੜਾ ਕਰੋ। ਇਹ ਮੈਨੂੰ ਅੱਜ ਤਾਂ ਕਹਿਣਾ ਪਿਆ, ਮੈਂ ਅੱਜ ਤੇ ਹੀ ਨਹੀਂ ਕਿਹਾ ਕਿਸੇ ਚੈਨਲ ਤੇ, ਮੈਨੂੰ ਤਾਂ ਕਹਿਣਾ ਪਿਆ ਜਦੋਂ ਬਾਰ-ਬਾਰ ਕਹਿੰਦੇ ਜੀ ਸਾਨੂੰ ਤਾਂ ਦੱਸਿਆ ਹੀ ਨਹੀਂ, ਸਾਨੂੰ ਸੱਦਿਆ ਹੀ ਨਹੀਂ। ਮੈਂ ਉਹਨਾਂ ਦਾ ਪਾਰਟ ਹੈ। ਮੈਨੂੰ ਲੱਖੋਵਾਲ ਸਾਹਿਬ ਨੂੰ ਬਕਾਇਦਾ ਉਹਨਾਂ ਨੇ ਸਾਨੂੰ ਸੱਦ ਕੇ ਸਾਡੇ ਨਾਲ ਮੀਟਿੰਗ ਕੀਤੀ ਆ ਪੰਧੇਰ ਸਾਹਿਬ ਨੇ, ਔਰ ਅਸੀਂ ਬਕਾਇਦਾ ਉਹਦੇ ਵਿੱਚ ਗੱਲ ਰੱਖੀ ਆ। ਔਰ ਉਸ ਮੀਟਿੰਗ 'ਚ ਫਿਰ ਅਸੀਂ ਕਿਹਾ ਵੀ ਉਹਨਾਂ ਨੂੰ ਵੀ ਭਾਈ ਤੁਸੀਂ ਜਾਓ ਨਾ ਜਾਓ, ਅਸੀਂ ਜਾਵਾਂਗੇ। ਮੈਂ ਕਿਹਾ ਉੱਠ ਕੇ ਵੀ ਮੈਂ ਤੇ ਜਾਵਾਂਗਾ, ਸਾਡੀ ਜਥੇਬੰਦੀ ਜਾਏਗੀ। ਇਹ ਇੱਕ ਮਹੀਨਾ ਪਹਿਲਾਂ ਦੀ ਗੱਲ ਹੈ। ਕੱਲੇ ਕੱਲੇ ਆਗੂ ਨੂੰ ਜਾ ਕੇ ਕਿਹਾ, ਬੱਤੀਆਂ ਨੂੰ ਜਿਹੜਾ ਕਹਿਣਾ ਸੀ ਉਹ ਸਾਨੂੰ, ਮੈਨੂੰ ਤੇ ਲੱਖੋਵਾਲ ਸਾਹਿਬ ਨੂੰ ਮੈਸੇਜ ਦੇ ਕੇ ਭੇਜਿਆ, ਅਸੀਂ ਜਾ ਕੇ ਕਿਹਾ। ਫਿਰ ਕਹਿ ਦੇਣਾ ਕਿ ਸਾਨੂੰ ਤਾਂ ਜੀ ਕਿਹਾ ਹੀ ਨਹੀਂ, ਇਹ ਗੱਲ ਜਿਹੜੀ ਹੈ ਇਹ ਸੱਚ ਨਹੀਂ ਹੈ।
ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਦਾ ਚੱਲਿਆ ਕਰ। ਜਦੋਂ ਪੰਜਾਬ ਦੀ ਗੱਲ ਕੀਤੀ, ਪੰਜਾਬ 'ਚ ਬਹੁਤ ਸਾਰੇ ਕਹਿ ਰਹੇ ਸੀ SKM ਵਾਲੇ ਵੀ ਸਾਨੂੰ ਬੁਲਾਇਆ ਨਹੀਂ ਗਿਆ, ਕੋਈ ਕਹਿ ਰਿਹਾ ਸੀ ਕੋਈ ਵੀ ਸਾਨੂੰ ਸੱਦਾ ਨਹੀਂ ਦਿੱਤਾ ਗਿਆ।
ਨਹੀਂ, ਨਹੀਂ, ਜਥੇਬੰਦੀਆਂ ਤਾਂ ਜਦੋਂ 2021 ਚ ਵਾਪਸ ਆਏ ਆ, ਉਹ ਤੋਂ ਬਾਅਦ ਥੋੜ੍ਹਾ ਜਿਹਾ ਵਖਰੇਵੇਂ ਬਣੇ ਵੀ ਜਦੋਂ ਕਿਸੇ ਨੇ ਇਲੈਕਸ਼ਨ ਲੜ ਲਈ, ਰਾਜਨੀਤੀ, ਗੈਰ ਰਾਜਨੀਤਿਕ, ਉਦੋਂ ਇਹ ਗੱਲ ਬਣੀ। ਪਰ ਜਦੋਂ ਹੁਣ ਇਹ ਕਾਲ ਦਿੱਤੀ ਗਈ ਪੰਧੇਰ ਸਾਹਿਬ ਉਹਨਾਂ ਵੱਲੋਂ ਔਰ ਡੱਲੇਵਾਲ ਸਾਹਿਬ ਵੱਲੋਂ, ਕਿਉਂਕਿ ਦੋ ਫਰੰਟ ਜਿਹੜੇ ਆ ਉਹ ਆਪਸ ਵਿੱਚ ਹੀ ਰਲ ਕੇ ਉਹਨੇ ਕਾਲ ਦਿੱਤੀ ਆ। ਡੱਲੇਵਾਲ ਸਾਹਿਬ ਇਕੱਲੇ ਨਹੀਂ, ਉਹਨਾਂ ਨਾਲ ਕਾਫੀ ਸਾਰੀਆਂ ਜਥੇਬੰਦੀਆਂ, ਪੰਧੇਰ ਸਾਹਿਬ ਦਾ ਜਿਹੜਾ ਹੈਗਾ ਕਿਸਾਨ ਮਜ਼ਦੂਰ ਮੋਰਚਾ, ਉਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਉਹਨਾਂ ਨੇ ਰਲ ਕੇ ਇਹ 13 ਦੀ ਕਾਲ ਦਿੱਤੀ। ਪਰ ਉਸ ਤੋਂ ਬਾਅਦ ਇੱਕ ਤੀਸਰਾ ਫਰੰਟ ਆ ਜਿਹੜਾ SKM ਆ, ਮੈਂ ਉਹਦਾ ਪਾਰਟ ਸੀ। ਪੰਧੇਰ ਸਾਹਿਬ ਨਾਲ ਸਾਡਾ ਸ਼ੁਰੂ ਤੋਂ ਪਿਆਰ ਹੋਣ ਕਰਕੇ ਪੰਧੇਰ ਸਾਹਿਬ ਨੇ ਸੰਪਰਕ ਕੀਤਾ ਵੀ ਆਪਾਂ ਮਨਜੀਤ ਸਿੰਘ ਆਪਾਂ ਮਿਲਣਾ ਆ, ਹਨਾ। ਤੇ ਮੈਂ ਤੇ ਲੱਖੋਵਾਲ ਸਾਹਿਬ ਪੰਧੇਰ ਸਾਹਿਬ ਨੂੰ ਮਿਲੇ ਸੀ ਤੇ ਸਾਡੇ ਨਾਲ ਕੋਈ ਲਗਭਗ ਤਿੰਨ ਵਾਰ ਮੀਟਿੰਗਾਂ ਕੀਤੀਆਂ ਪੰਧੇਰ ਸਾਹਿਬ ਨੇ। ਅਸੀਂ ਮੋਹਰੇ ਗੱਲ ਰੱਖਦੇ ਰਹੇ ਬੱਤੀਆਂ ਦੇ ਵਿੱਚ ਵੀ ਉਹ ਮਿਲਣਾ ਚਾਹੁੰਦੇ ਆ ਭਾਈ, ਤੁਹਾਨੂੰ 13 ਦੀ ਕਾਲ ਵਾਸਤੇ ਸੱਦਾ ਦੇਣ ਲਈ, ਵੀ ਜੇ ਤੁਸੀਂ ਐਦਾਂ ਸੱਦਾ ਉਹਨੇ ਸਾਨੂੰ ਦਿੱਤਾ ਵੀ ਸਾਡੇ ਵੱਲੋਂ ਤੁਸੀਂ ਵੀ ਸੱਦਾ ਦਿਓ ਤੇ ਅਸੀਂ ਵੀ ਆ ਕੇ ਸੱਦਾ ਦੇਣਾ ਚਾਹੁੰਦੇ ਆ। ਪਰ ਉਹਨੇ ਜਿਹੜੇ ਸਾਡਾ SKM ਸੀਗਾ, ਉਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ। ਉਹ ਕਹਿੰਦੇ ਆਪਣੀ 16 ਦੀ ਕਾਲ ਨੂੰ ਤਕੜਾ ਕਰੋ। ਇਹ ਮੈਨੂੰ ਅੱਜ ਤਾਂ ਕਹਿਣਾ ਪਿਆ, ਮੈਂ ਅੱਜ ਤੇ ਹੀ ਨਹੀਂ ਕਿਹਾ ਕਿਸੇ ਚੈਨਲ ਤੇ, ਮੈਨੂੰ ਤਾਂ ਕਹਿਣਾ ਪਿਆ ਜਦੋਂ ਬਾਰ-ਬਾਰ ਕਹਿੰਦੇ ਜੀ ਸਾਨੂੰ ਤਾਂ ਦੱਸਿਆ ਹੀ ਨਹੀਂ, ਸਾਨੂੰ ਸੱਦਿਆ ਹੀ ਨਹੀਂ। ਮੈਂ ਉਹਨਾਂ ਦਾ ਪਾਰਟ ਹੈ। ਮੈਨੂੰ ਲੱਖੋਵਾਲ ਸਾਹਿਬ ਨੂੰ ਬਕਾਇਦਾ ਉਹਨਾਂ ਨੇ ਸਾਨੂੰ ਸੱਦ ਕੇ ਸਾਡੇ ਨਾਲ ਮੀਟਿੰਗ ਕੀਤੀ ਆ ਪੰਧੇਰ ਸਾਹਿਬ ਨੇ, ਔਰ ਅਸੀਂ ਬਕਾਇਦਾ ਉਹਦੇ ਵਿੱਚ ਗੱਲ ਰੱਖੀ ਆ। ਔਰ ਉਸ ਮੀਟਿੰਗ 'ਚ ਫਿਰ ਅਸੀਂ ਕਿਹਾ ਵੀ ਉਹਨਾਂ ਨੂੰ ਵੀ ਭਾਈ ਤੁਸੀਂ ਜਾਓ ਨਾ ਜਾਓ, ਅਸੀਂ ਜਾਵਾਂਗੇ। ਮੈਂ ਕਿਹਾ ਉੱਠ ਕੇ ਵੀ ਮੈਂ ਤੇ ਜਾਵਾਂਗਾ, ਸਾਡੀ ਜਥੇਬੰਦੀ ਜਾਏਗੀ। ਇਹ ਇੱਕ ਮਹੀਨਾ ਪਹਿਲਾਂ ਦੀ ਗੱਲ ਹੈ। ਠੀਕ ਹੈ, ਅਸੀਂ ਆਏ ਜ਼ਰੂਰ ਉਸ ਦਿਨ ਜਿਸ ਦਿਨ ਹੁਣ 12 ਤਰੀਕ ਨੂੰ ਪੰਧੇਰ ਸਾਹਿਬ ਉੱਥੋਂ ਕਾਫਲਾ ਲੈ ਕੇ ਚੱਲੇ ਆ।
ਕੱਲੇ ਕੱਲੇ ਆਗੂ ਨੂੰ ਜਾ ਕੇ ਕਿਹਾ। 32ਆਂ ਨੂੰ ਜਿਹੜਾ ਕਹਿਣਾ ਸੀ, ਉਹ ਸਾਨੂੰ, ਮੈਨੂੰ ਤੇ ਲੱਖੋਵਾਲ ਸਾਹਿਬ ਨੂੰ ਮੈਸੇਜ ਦੇ ਕੇ ਭੇਜਿਆ, ਅਸੀਂ ਜਾ ਕੇ ਕਿਹਾ। ਫਿਰ ਕਹਿ ਦੇਣਾ ਕਿ ਸਾਨੂੰ ਤਾਂ ਜੀ ਕਿਹਾ ਹੀ ਨਹੀਂ, ਇਹ ਗੱਲ ਜਿਹੜੀ ਹੈ ਇਹ ਸੱਚ ਨਹੀਂ ਹੈ। ਸੱਚਾਈ ਇਹ ਆ ਵੀ ਇੱਕ ਵਖਰੇਵੇਂ ਹੋਣ ਕਰਕੇ ਉਹਨਾਂ ਦੇ ਪਤਾ ਨਹੀਂ ਕੀ ਮਨ ਨੇ, ਉਹਨਾਂ ਕਰਕੇ ਉਹ ਹਾਲੇ ਤੱਕ ਨਹੀਂ ਇਹਦੇ ਵਿੱਚ ਸ਼ਮੂਲੀਅਤ ਕਰ ਸਕੇ। ਪਰ ਮੈਂ ਕਹਾਂਗਾ ਇਹ ਅੰਦੋਲਨ ਇਕੱਲੇ Pandher ਸਾਹਿਬ ਦਾ ਨਹੀਂ, ਡੱਲੇਵਾਲ ਸਾਹਿਬ ਦਾ ਨਹੀਂ, ਇਹ ਕਿਸਾਨੀ ਦਾ ਅੰਦੋਲਨ ਹੈ ਔਰ ਇੱਥੇ ਕਿਸਾਨਾਂ ਦੇ ਹਿੱਤ ਲਈ ਆਉਣਾ, ਨਾ ਕਿ ਕਿਸੇ ਦੇ ਹੋਰ ਦੇ ਹਿੱਤ ਲਈ। ਸੋ ਜੇ ਕਿਸਾਨੀ ਹਿੱਤ ਲਈ ਆਉਣਾ ਤਾਂ ਫਿਰ ਉਹ ਵੀ ਕਿਸਾਨਾਂ ਲਈ ਲੜਦੇ ਆ। ਤਾਂ ਫਿਰ ਭਾਈ ਜੇ ਅਸਲੀ ਲੜਾਈ ਤਾਂ ਹੁਣ ਇਸ ਵੇਲੇ ਜਾਬਰ ਸਰਕਾਰ ਨਾਲ ਸ਼ੰਭੂ ਬਾਰਡਰ ਤੇ ਹੈ, ਫਿਰ ਇਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਆ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਭਾਈ ਸਾਰੇ ਹੀ ਸੱਜਣ ਜਿੰਨੇ ਵੀ ਹੈਗੇ ਆ, ਉਹੀ ਤਰੀਕੇ ਦੇ ਨਾਲ ਏਕਤਾ ਬਣੇ, ਸਾਰੇ ਹੀ ਇਹਦੇ ਵਿੱਚ ਸ਼ਮੂਲੀਅਤ ਕਰੋ, ਸਾਰੇ ਹੀ ਆਪਣੇ ਕਾਫਲੇ ਲੈ ਕੇ ਆਓ, ਸਰਕਾਰ ਨੂੰ ਵੱਡੀ ਤਾਕਤ ਦਿਖਾਈਏ ਫਿਰ ਮੁੜ ਕੇ, ਤਾਂ ਕਿ ਫਿਰ ਜਿੱਤ ਵੱਲ ਜਾਈਏ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।